Welcome to my channel. ਅੱਜ ਆਪਾਂ ਬਣਾਵਾਂਗੇ ਟੋਮੈਟੋ ਚਿੱਲੀ ਪੁਲਾਓ। ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਉਬਾਲ ਲਵਾਂਗੇ ਤੇ ਉਹਨਾਂ ਨੂੰ ਰੈਡੀ ਕਰ ਲਵਾਂਗੇ। ਹੁਣ ਆਪਾਂ ਕੜਾਈ ਦੇ ਵਿੱਚ ਦੇਸੀ ਘਿਓ ਪਾ ਕੇ ਉਹਦੇ ਵਿੱਚ ਆਪਾਂ ਜੀਰਾ ਤੇ ਕੜੀ ਪੱਤੇ ਨੂੰ ਪਾ ਕੇ ਭੁੰਨ ਲਾਂਗੇ। ਕੜੀ ਪੱਤਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਵੱਡੇ ਪਿਆਜ਼ ਪਾ ਲਵਾਂਗੇ ਤੇ ਹੁਣ ਆਪਾਂ ਪਿਆਜ਼ ਨੂੰ ਵੀ ਥੋੜਾ ਜਿਹਾ ਭੁੰਨ ਲਾਂਗੇ। ਸੋ ਗਾਇਜ਼, ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਨੂੰ ਵੀ ਆਪਾਂ ਹਲਕਾ ਜਿਹਾ ਹੀ ਭੁੰਨਣਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਤੁਸੀਂ ਟੇਸਟ ਦੇ ਮੁਤਾਬਿਕ ਪਾ ਲਿਓ। ਹੁਣ ਆਪਾਂ ਇਹਦੇ ਵਿੱਚ ਕੱਟੀ ਹੋਈ ਸ਼ਿਮਲਾ ਮਿਰਚ ਪਾਵਾਂਗੇ। ਤੁਸੀਂ ਕੋਈ ਵੀ ਸਬਜ਼ੀ ਹੋਰ ਐਡ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਮਸਾਲਿਆਂ ਨੂੰ ਥੋੜੀ ਦੇਰ ਭੁੰਨਣ ਤੋਂ ਬਾਅਦ ਇਹਦੇ ਵਿੱਚ ਬਾਕੀ ਦੇ ਇਨਗਰੀਡੀਐਂਟਸ ਪਾ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਚੀ ਚਿੱਲੀ ਪਾਣੀ ਹੈ, ਰੈੱਡ ਚਿੱਲੀ। ਤੇ ਹੁਣ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ, ਧਨੀਆ ਪਾਊਡਰ, ਗਰਮ ਮਸਾਲਾ ਤੇ ਚਾਟ ਮਸਾਲਾ ਪਾਵਾਂਗੇ ਤੇ ਇਹਦੇ ਵਿੱਚ ਆਪਾਂ ਸੁੱਕੀ ਹਰੀ ਮੇਥੀ ਐਡ ਕਰ ਲਾਂਗੇ। ਲਾਸਟ ਵਿੱਚ ਆਪਾਂ ਇਹਦੇ ਵਿੱਚ ਟੋਮੈਟੋ ਸੌਸ ਪਾਵਾਂਗੇ ਤੇ ਸਭ ਨੂੰ ਮਿਲਾ ਲਵਾਂਗੇ। ਮਸਾਲੇ ਰੈਡੀ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਉਬਲੇ ਹੋਏ ਚਾਵਲ ਪਾ ਕੇ ਇਹਨਾਂ ਨੂੰ ਮਿਕਸ ਕਰ ਲਵਾਂਗੇ। ਦੋ ਮਿੰਟ ਮਿਕਸ ਕਰਨ ਤੋਂ ਬਾਅਦ ਆਪਣੇ ਪੁਲਾਓ ਰੈਡੀ ਹੈ। ਹੁਣ ਆਪਾਂ ਇਹਨਾਂ ਨੂੰ ਸਰਵ ਕਰ ਸਕਦੇ ਹਾਂ। ਸੋ ਗਾਇਸ, ਇਹ ਬਹੁਤ ਜਲਦੀ ਬਣਨ ਵਾਲੀ ਰੈਸਪੀ ਹੈ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you for watching my channel.